17 ਮੱਘਰ ਤੇ ਦਸੰਬਰ ਹੋ ਗਿਆ ਮਾਈ ਕਿੰਨਾ? 3 ਹੈਂ? 3 ਹੋ ਗਈ ਅੱਜ ਕਿ 2 ਆ?
ਪੁੱਤ ਦੋ ਲੱਗਦੀ ਆ ਭਾਈ, ਲੱਖ ਦੋ ਦਾ ਪੈਂਦਾ।
2 ਆ, 2 ਹੋ ਗਈ ਉਹ ਫਿਰ 2 ਹੀ ਆ ਫਿਰ, ਸ਼ੱਕ ਕੀ ਪੈਂਦਾ ਗਾ। ਉਹ ਕਿਵੇਂ ਸ਼ੌਰ ਜਿਹਾ ਧੱਕੀ ਜਾਂਦੇ ਸੀ
ਪਤਾ ਨਹੀਂ ਬਈ ਗੋਗਾ ਗੋਗਾ ਹੀ ਆ ਫੁਆਰਾ ਦੇਈ ਜਾਂਦਾ।
ਹੈਂ? ਹਾਂ, ਪਰੇ ਨੂੰ ਕਰਦੇ ਹੋਣਗੇ ਸ਼ੌਰ ਮਾੜਾ ਜਿਹਾ।
ਆਹ ਹੁਣ ਗੌਰਮੈਂਟ ਦੀ ਕਹੀਆਂ ਦੀ ਪਈਆਂ ਹੋਈਆਂ ਆਹ ਗੋਲੀਆਂ ਕਰਾਉਂਦੇ ਆ।
ਇਹ ਤਾਂ ਕੀ ਕਰਾਉਣਾ ਸੀਗਾ।
ਕਰਦਾ ਤੋੜਦਾ
ਵਗ ਜੂਗਾ ਪਰੇ ਸ਼ੌਰ ਮੰਮੀ।
ਹੋਰ ਲੈ ਕੇ ਜਾ।
ਪਹਿਲਾਂ ਤਾਂ ਵਾਹਵਾ ਖਿਸਕਾਤਾ ਸੀ ਮੂਹਰਲੇ ਮੂੰਹ ਜੇ ਨਾਲ।
ਆਹ ਉਹਨਾਂ ਕਰਕੇ ਤਾਂ ਵਾਹਵਾ ਹੋ ਗਿਆ। ਪਾਣੀ ਕਰਕੇ ਨਹੀਂ ਪਤਾ
ਚੱਲ ਬਈ ਚੱਲ,
ਕੁਛ ਹੋਰ ਕਰਨਾ ਹੋਊਗਾ।
ਲੱਖਾ ਹੀ ਹੈਗਾ।
ਹਾਂ
ਇਹਨਾਂ ਦੇ ਥਾਂ 'ਚ ਆ ਗਏ ਸੀ ਇਧਰ।
ਹੈ
ਇਹਨਾਂ ਦਾ ਸ਼ੌਰ ਕਿਹਦਾ ਇਹ ਬਿਰਥੀ ਕਹਿ ਤਾਂ ਇਹਨਾਂ ਦੇ ਥਾਂ 'ਚ ਆ ਗਏ ਸੀ ਕਿ ਉਹੀ ਕਰੀ ਜਾਂਦਾ ਪਰੇ?
ਵੇਚੀਗਾ ਉਹ ਹੀ ਕਰੀ ਜਾਂਦਾ ਹੋਊਗਾ।
ਉਹ ਕਰਵਾਉਂਦਾ ਉਹ ਪਰੇ ਚਾਚਾ ਬੋਗਾ।
ਹਾਂ ਉਹੀ ਕਹਿੰਦਾ ਪਤਾ ਨਹੀਂ ਕਰਾਉਂਦੇ ਨੇ ਤੂੰ ਆਪਣਾ ਕੰਮ ਇੱਧਰ।
ਠੀਕ ਹੈ ਜੀ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਮਾਈਆਂ ਭਾਈਆਂ ਚਾਚੀਆਂ ਤਾਈਆਂ ਜਿੰਨੀਆਂ ਸੰਗਤਾਂ ਨਵੀਆਂ ਆਈਆਂ ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਨਕੋਰ ਬਲੌਗ ਦੇ ਵਿੱਚ। 2 ਦਸੰਬਰ 17 ਮੱਘਰ ਬਰਾ 2025 ਦਿਨ ਮੰਗਲਵਾਰ ਦਾ। ਤੇ ਆਹ ਮਾਈ ਅੱਜ ਬਾਹਲਾ ਵੱਡੇ ਢੇਰ ਜਿਹੇ ਲਾ ਰੱਖੇ ਆ ਹੈਂ।
ਇੱਕ ਤਾਂ ਇਹ ਕੱਲ੍ਹ ਵਾਲਾ ਹੋ ਗਿਆ ਕਰਜ਼ਾ ਵਾਲਾ ਤੇ ਹੁਣ ਲਾਉਣੀ ਆ ਝੁੱਟੀ ਪੱਥਣ ਤੇ ਗੋਹਾ ਹੁਣ ਲਾ ਕੇ ਚਾਹ
ਅੱਛਾ ਸੂਤ ਬਸ ਹੁਣ ਠੰਡ ਹੋ ਗਈ, ਹੁਣ ਨਾ ਹੱਥ ਉਹ ਕਰਿਆ ਕਰੋ, ਲਬੇੜਿਆ ਕਰੋ, ਠੰਡੇ ਹੋ ਜਾਂਦੇ ਆ।
ਬਸ 10 ਕੁ ਦਿਨ ਹੋਰ ਪੱਥ ਆ ਧੁੱਪ ਜੀ 10 ਕੁ ਦਿਨ ਹੋਰ ਪੱਥਾਂਗੇ ਫੇਰ ਕੰਮ
10 ਦਿਨ ਹੋ ਰਹੇ, 10 ਦਿਨਾਂ ਨੂੰ ਤਾਂ ਧੁੰਦ ਪੈਣ ਲੱਗ ਜੂਗੀ, ਫਿਰ ਬੰਦ ਹੋ ਜੂ ਕੰਮ।
ਹਾਂ ਫਿਰ ਬੰਦ ਕਰੂੰ ਕੰਮ।
ਉਹ ਧੱਕ ਤਾਂ ਬਾਬਾ ਸ਼ੋਰ ਜਮਾ ਹੀ ਦੇਖ।
ਹੋਰ ਵਾਲੀ ਜ਼ੋਰ ਕਰਦਾ ਤਾਂ ਸਰੋਲ ਤਾਂ ਸਾਰਾ ਹੀ ਸਾਰੇ ਸਰੋਲ ਤਾਂ
ਹਾਂ ਹਾਂ, ਇਹਨਾਂ ਨੇ ਕਰਵਾਇਆ ਆਪ ਹੀ ਉਹ।
ਵਧੀਆ ਕਰ ਕੁਛ ਹੋਰ ਨਾ ਹੋਵੇ ਤੇ ਜਾਂ ਤਾਂ ਹੋਰ ਲਿਆਉਣਗੇ ਛੇਤੀ ਗੱਲ ਤੇ।
ਹਾਂ ਠੀਕ ਹੈ ਜੀ। ਤੇ ਜੀ ਆਇਆਂ ਨੂੰ ਆਖਦੇ ਆ ਬਈ ਅੱਜ ਦੇ ਇਸ ਨਵੇਂ ਨਕੋਰ ਬਲੌਗ 'ਚ ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖੋ। ਪਿੰਡਾਂ ਵਾਲੇ ਸਾਫ ਸੁਥਰੀ ਗੱਲਬਾਤ, ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਸਾਰੀ ਗੱਲ ਕਰਦੇ ਰਹਿੰਦੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। subscribe ਕਰ ਲਿਓ, ਫੋਲੋ ਕਰ ਲਿਓ ਤੇ ਇੰਸਟਾ ਤੇ ਵੀ ਭਾਈ ਆਪਾਂ ਇਸੇ ਨਾਮ ਤੇ ਖਾਤਾ ਗਾ। ਤੇ ਉਹ ਟੂਟੀ ਤੋਂ ਲਾ ਕੇ ਇੱਥੋਂ ਤੱਕ ਖਾਲੀ ਪੱਟ ਕੇ ਇਹਦੇ 'ਚ ਪਾਈਪ ਪੈਂਦੀ ਕਰਨੀ ਆ, ਰੱਸਾ ਪਾਈਪ ਕਹਿ ਦਿੰਦੇ ਆ, ਕਾਲੀ ਪਾਈਪ ਜਿਹੜੀ। ਤੇ ਇਹ ਡਿਊਟੀ ਅੱਜ ਲਾਉਣੇ ਆ। ਤੇ ਇੱਕ ਉਹ ਉੱਥੇ ਸਾਹਮਣੇ ਪੜਤਾਲੇ ਪੰਤੂਲਿਆਂ ਦੇ ਉਹ ਪੱਟ ਕੇ ਖਾਲੀਆਂ, ਉਹ ਉੱਥੇ ਡੱਗੀ 'ਚ ਪੈਂਦਾ ਕਰਨਾ ਸੀਵਰੇਜ 'ਚ ਜਾਂਦਾ ਪਾਣੀ। ਤੇ ਫਿਰ ਭਾਈ ਉਦੋਂ ਬਾਅਦ ਕੋਈ ਫਰਸ਼ ਲੱਗਣ ਦਾ ਮੂੰਹ ਸਿਰ ਜਾ ਹੋਊ। ਇੰਨੀ ਕੁ ਡਿਊਟੀ ਲਾਉਣ ਦੀ ਅੱਜ ਸੋਚੀ ਆ। ਤੇ ਇੱਥੋਂ ਜਿਹੜਾ ਆਹ ਮੂੰਹ ਛੱਡਿਆ ਹੋਇਆ ਇੱਥੋਂ ਪਾਣੀ ਜਾਂਦਾ ਕਰਨਾਗਾ, ਇੱਥੋਂ ਪਾਈਪ ਰਾਹੀਂ ਉਹ ਵਾਲੇ ਹੌਦ 'ਚ ਸਾਹਮਣੇ। ਤੇ ਉਹ ਨਹੀਂ ਫਿਰ ਆਹ ਪਾਈਪ ਲਾਉਂਦੇ ਆ ਰੋਜ਼ ਇੱਥੋਂ ਚੱਕ ਕੇ, ਜਦੋਂ ਟੂਟੀ ਆਉਂਦੀ ਹੈ ਜਾਂ ਜਦੋਂ ਪਾਣੀ ਭਰਨਾ ਹੁੰਦਾ ਉੱਥੇ, ਤੇ ਫਿਰ ਇੱਥੇ ਫਿਕਸ ਹੀ ਹੋ ਜੂਗਾ ਕੰਮ। ਬਸ ਇੱਥੋਂ ਛੱਡਿਆ ਨਿੱਪਲ ਤੇ ਪਾਣੀ ਉੱਧਰ ਜਾਂਦਾ ਹੋ ਜੂ। ਵਾਰੀ ਵਾਰੀ ਪਾਈਪ ਚੱਕਾ ਧਰੀ 'ਚ ਜ਼ਿਆਦਾ ਠੰਡ 'ਚ ਟੁੱਟ ਜਾਂਦੀ ਆ ਪਾਈਪ, ਫਿਰ ਬਾਹਲਾ ਚਿਰ ਕੱਟਦੀ ਨਹੀਂ। ਇੱਕ ਸਾਲ 'ਚ ਇੱਕ ਪਾਈਪ ਸਾਡੀ ਪੱਕੀ ਹੈ, ਇਹ ਜੀ ਵਧੀਆ ਤੋਂ ਵਧੀਆ ਲਿਆਉਂਦੇ ਹੁੰਦੇ ਆ। ਆਹ ਪਹਿਲਾਂ ਵੀ ਲੱਗ ਗਈ ਕਿਹਾ ਸੀਟੀ ਹੈ ਪਾਪਾ? ਠੀਕ ਹੈ, ਦੁਬਾਰੇ ਲਾ ਦਿੰਨੇ ਆ ਚੱਲ। ਤੇ ਹੁਣ ਭਾਈ ਇਹਦੀ ਮਿਣਤੀ ਗਿਣਤੀ ਕਰਕੇ ਪਹਿਲਾਂ ਤਾਂ ਪਾਈਪ ਲੈ ਕੇ ਆਉਣਾ ਕਾਲੀ, ਪਹਿਲਾਂ ਇੱਥੇ ਡਿਊਟੀ ਲਾ ਲੈਂਦੇ। ਮਨਪ੍ਰੀਤ ਨੂੰ ਕਿਹਾ ਇੱਧਰੋਂ ਖਾਲੀ ਪੱਟ ਕੇ, ਮੈਂ ਕਿਹਾ ਆਹ ਪਾਣੀ ਪੈਂਦਾ ਕਰ ਦਈਏ ਪਹਿਲਾਂ, ਤੇ ਫਿਰ ਦੇਖਦੇ ਹਾਂ ਬਾਕੀ ਦਿਨ ਦੀ ਗੱਲਬਾਤ। ਤੇ ਸੋਹਣੀ ਗੱਲ। ਤੇ ਆ ਬਾਈ ਡੈਕ ਰਿਪੋਰਟ ਓਕੇ ਹੋ ਗਈ ਸੀ ਆਪਣੀ। ਮਨਪ੍ਰੀਤ ਨੇ ਖੁੱਲ੍ਹ ਜੜੀ ਕਰਤੀ ਇਹਦੀ। ਉਹ ਭਗਵੰਤ ਮਾਨ ਵਾਲੀ ਗੱਲ, ਕਈ ਵਾਰੀ ਐਂ ਸੂਤ ਆ ਜਾਂਦਾ ਹੁੰਦਾ ਕੰਮ ਤੇ, ਉਹ ਕੀਚੜ ਕੀਚੜ ਜੇ ਕਰਦਾ ਸੀਗਾ ਕਈ ਵਾਰੀ ਫੁੱਲ ਆਵਾਜ਼ ਤੇ ਚੱਲਦੇ ਟਰੈਕਟਰ 'ਚ, ਉਹ ਫਿਰ ਸੂਤ ਹੋ ਗਿਆ ਕੰਮ। ਹੁਣ ਠੀਕ ਆ ਇਹ, ਮਤਲਬ ਕਚਰ ਕਚਰ ਜੀ ਨਹੀਂ ਕਰਦਾ ਹੁਣ। ਸਪੀਕਰ ਚੋਂ ਆਵਾਜ਼ ਆਉਂਦੀ ਸੀ ਇੱਕ ਚੋਂ, ਤੇ ਉਦੋਂ ਬਾਅਦ ਕਹਿੰਦਾ ਠੀਕ ਚੱਲੀ ਜਾਂਦਾ ਗਾ। ਤੇ ਚੱਕਿਆਂ ਨੂੰ ਗਰੀਸਾਂ ਗਰੂਸਾਂ ਦੇ ਦਿੱਤੀਆਂ ਕੱਲ੍ਹ, ਤੇ ਛਤਰੀ ਲਾ ਕੇ ਰੱਖਤੀ। ਤੇ ਗੱਦੇ ਭਾਈ ਸਾਹਿਬ ਸੁੱਕਣੇ ਪਾਤੇ। ਇਹ ਧੋਣ ਵਾਲਾ ਕੰਮ ਤਾਂ ਇਹ ਠੀਕ ਨਹੀਂ ਸਿਆਲ 'ਚ ਇਹਨਾਂ ਨੂੰ, ਊਂ ਝਾੜ ਦਿੰਦੇ ਨੇ ਝਾੜੂ ਨਾਲ। ਆ ਉਹ ਪਿੰਨਾ ਆ ਕਿੱਥੇ ਆ ਬਾਈ? ਲੰਮੀ ਸਾਰੀ ਰੱਸੀ ਮਿਣ ਕੇ ਲੈ ਆਉਣਾ ਪੈਪ
ਪੌੜੀਆਂ ਥੱਲੇ ਪਿਆ।
ਸਾਹਬ ਤਾਂ ਉਹ
ਹਾਂ, ਵਧੀਆ ਬੰਦਾ ਪਿੰਨਾ।
ਠੀਕ ਆ। ਤੇ ਸਾਡੇ ਮਾਤਾ ਨੇ ਭਾਈ ਪਾਥੀਆਂ ਤੇ ਡਿਊਟੀ ਲਾਤੀ ਅੱਜ।
ਹੋਰ ਬਸ ਪੱਕਦੇ ਆ ਗੁਹਾਰਾ ਲਾ ਗੁਹਾਰਾ ਨਾਲ ਦੀ ਨਾਲ ਧਰੀ ਜਾਂਦੇ ਆ, ਫਿਰ ਥਾਂ ਜਗ੍ਹਾ ਘੱਟ ਆ।
ਪੱਥਣੀਆਂ ਕਿ ਗਵਾਰਾ ਬਣਾਉਂਦੇ ਹੋ?
ਇਹ ਬਸ ਜਿੰਨੇ ਕੁ ਸੁੱਕ ਜਾਂਦੇ ਨੇ ਉਨੇ ਕੁ ਗੇੜ ਦੇ ਦਿੰਦੇ ਆਗੇ। ਹੁਣ ਲਿਆਉਣੀਆਂ ਨੇ ਹਜੇ ਸੁੱਕੇ ਸੁੱਕੀਆਂ ਧਰੀ ਜਾਂਦੇ ਆ।
ਠੀਕ ਹੈ, ਮੈਂ ਟਹਾਵਾਂ ਉਧਰੋਂ ਹੈਂ ਕਿ ਉਹ ਕਿੰਨੀਆਂ ਕਿ ਲਿਆਉਣੀਆਂ ਉਧਰੋਂ?
ਹਾਂ, ਆਪ ਹੀ ਲਾ ਦੂੰਗੀ। ਬਸ ਪੱਸਦੀਆਂ ਹੁਣ ਤਾਂ, ਪੱਸਦੀਆਂ ਹੁਣ ਤਾਂ ਮੈਂ ਫੇਰ ਦੇਖਾਂਗੀ ਕਿਸੇ ਵੇਲੇ।
ਫਿਰ ਮੈਂ ਪਾਈਪ ਲੈ ਕੇ ਆਉਣਾਗਾ,
ਪੈਪ ਲਿਆ ਤੂੰ, ਉਹ ਨਾਲ ਪੰਤਾਲੇ ਵੀ ਲਿਆਉਂਗੀ।
ਉਹ ਅੱਡ ਲੈ ਆਵਾਂਗੇ, ਇਕੱਠਾ ਤਾਂ ਆਉਣਾ ਨਹੀਂ ਮੋਟਰਸਾਈਕਲ ਤੇ ਸਮਾਨ।
ਹਾਂ ਹਾਂ,
ਪਾਈਪ ਹੀ ਵਾਹਵਾ ਹੋ ਜੂਗਾ ਗੁੱਛੀ ਜੀ।
ਚੱਲ ਬਸ ਪੱਸਦੀਆਂ ਤੇ ਜਿੰਨੀਆਂ ਵਾਲੀਆਂ।
ਹਾਂ,
ਆ ਵੀ ਕਰਾਉ ਗਿਆ।
ਸੜਕ ਤੋਂ ਪਰੇ ਕਰਦੇ ਆ।
ਹਾਂ ਹਾਂ, ਉਹ ਬੋਲੀ ਜਾਂਦਾ ਬਾਪਾ ਸੜਕ ਤੇ ਭਾਈ ਜਿੰਨਾ ਸਮਾਨ ਆ ਵੀ ਪਰਾਂ ਦੂਰ ਕਰ ਦੋ, ਥਾਂ ਵਿਹਲਾ ਕਰ ਦੋ ਵੀ ਸੜਕ।
ਕੀ ਕਹਿੰਦਾ ਸੀ? ਅੱਛਾ, ਸੜਕ ਚੌੜੀ ਹੋਊ, ਮੈਂ ਐ ਸੁਣਿਆ ਸੀਗਾ ਮਾਤਾ,
ਮੈਂ ਤਾਂ ਆਪ ਲੱਗਦਾ ਹੈਗਾ।
ਡਬਲ ਬਣੂਗੀ ਇਦੋਂ ਵੀ ਇਹ।
ਇੱਧਰ ਉਹਦਾ ਰੂਟ ਨਹੀਂ, ਆਪਣੀ ਰੂਟ ਤੇ ਟੀਕਾ ਲੱਗਦਾ।
ਰੂੜੀ ਤਾਂ ਹੋਰਾਂ ਕਰ ਲਾਂਗੇ, ਖੰਭਾ ਵਿੱਚ ਆਊਗਾ ਸੜਕ ਦੇ ਉਹ ਵਾਲਾ,
ਆਏ ਕਹਿੰਦੇ ਨੇ ਹੈਗੇ ਵੀ ਖੱਬੇ ਤੋਂ ਪਰਾਂ ਪਰਾਂ ਰਹੋ, ਖੱਬੇ ਵਾਲੇ ਪਾਸੇ ਨਹੀਂ ਬਾਹਰ ਆ,
ਖੰਭੇ ਵਾਲੇ ਪਾਸੇ ਨਹੀਂ ਵੱਧਦੀ।
ਪਰਲੇ ਪਾਸੇ ਵਧਣੀਆਂ ਕਰ।
ਲੋਟਾ ਲੋਟਾ ਜਾਣ ਦੇ।
ਇਕੱਠ ਘੱਟ ਹੋਇਆ, JCB ਚੱਲਦੀ ਹੁੰਦੀ ਆ, ਕਹਿੰਦੇ ਇਕੱਠ ਬਾਹਲਾ ਹੋ ਜਾਂਦਾ।
ਅੱਛਾ, ਹਜੇ ਕੋਈ ਨਾ ਕੋਈ ਹੈ ਹੀ ਨਹੀਂ ਘਰੇ।
ਹਾਂ।
ਇੱਕ ਬਾਬਾ ਜਿਹਾ ਵੀਡੀਓ ਪਾਉਂਦਾ ਹੁੰਦਾ।
ਅੱਛਾ।
ਪਾਥੀਆਂ ਦੀ। ਕਹਿੰਦਾ ਭਾਈ ਸਾਡੇ ਪਾਥੀਆਂ ਵੇਚਦਾ 40,000।
ਪਾਥੀਆਂ ਵੇਚਦੇ।
ਪਾਥੀਆਂ ਵੇਚਦਾ।
ਸਰਦੂਲਗੜ੍ਹ ਤੋਂ ਸਿੱਧਾ ਹੀ ਬਠਿੰਡਾ ਭਾਈ।
ਮੈਂ ਥਾਂ ਤੇ ਪਾਉਣ ਲੈ ਜਾਂਦੇ।
ਹੈਂ? ਚੱਲ ਬਸ ਦੇਖ ਲਿਆ ਬਾਈ JCB ਦਾ ਨਜ਼ਾਰਾ ਵੀ, ਤੇ ਹੁਣ ਆਪਦਾ ਕੰਮ ਕਾਰ ਲੱਗੀਏ, ਹੈਂ।
ਬਣਾਈ ਆ। ਸੜਕ ਪਿੱਛੇ ਇੱਧਰ ਬਣਾਈ ਆ।
ਸੜਕ ਦਾ ਭਾਈ ਸਾਰਾ ਥਾਂ ਆਸਾ ਪਾਸਾ ਖਾਲੀ ਕਰਾਈ ਜਾਂਦੇ ਆ। ਮਿਣਾ ਮਿਣਾਈ ਕਰਕੇ ਸ਼ਾਇਦ ਸੁਣਿਆ ਸੀਗਾ, ਇਸੇ ਸਾਲ ਹੀ ਕਹਿੰਦੇ ਇਹ ਚੌੜੀ ਹੋ ਜੂ ਸੜਕ ਸਿੱਧੀ। SH 17, short highway 17 ਹੈ, ਸਿੱਧਾ ਭਾਈ ਬਠਿੰਡੇ ਨੂੰ ਜਾਂਦਾ ਹੈਗਾ। ਠੀਕ ਆ ਮਾਤਾ ਜੀ, ਫਿਰ ਮੈਂ ਤਾਂ ਕਰ ਦਾਂਗਾ ਉਥੋਂ। ਜੇ ਚੁਕਾਉਣੀਆਂ ਹੋਈਆਂ ਤਾਂ ਬੋਲ ਮਾਰ ਦਿਓ ਉਹ।
ਕਰ ਲਓ ਕੋਈ 11 ਵੱਜ ਗਏ, ਨਹੀਂ ਚੱਕਦੇ ਨਹੀਂ ਹੁਣ।
ਠੀਕ ਹੈ ਜੀ। ਆ ਗਿਆ ਪਾਪਾ। ਬਾਈ ਇਧਰੋਂ ਥੋੜ੍ਹੀ ਜਿਹੀ ਹੋਰ ਵਧਾ ਕੇ ਖਾਲੀ ਜਿੰਨੀ ਕੁ ਡੂੰਘੀ ਜਾਊਗੀ, ਓਨਾ ਕੁ ਇਹ ਮਿਣ ਲੈਂਦੇ ਆ। ਉਹ ਵੱਧ ਲਿਆਵਾਂਗੇ ਗਿੱਠ, ਜਿੰਨੀ ਕੁ ਡੂੰਘੀ ਜਾਊਗੀ, ਇੱਥੋਂ ਸਿੱਧੀ ਮਿਣ ਲੈਂਦੇ ਆ ਇਹ। ਲਾ ਤਾ ਭਾਈ ਫੀਤਾ ਸਿੱਧਾ ਪਾਥੀ ਧਰ ਕੇ। ਵੱਧ ਲਿਆਵਾਂਗੇ 2 ਫੁੱਟ। ਇੰਚੀ ਵਾਲੀ ਪਾ ਲਾਂਗੇ, ਜਿਹੜੀ ਫਿੱਟ ਆ ਉਹ, ਜਿਹੜਾ ਉਹਦਾ ਮੂੰਹ ਆ, ਓਨੇ ਵਾਲੀ ਪਾ ਦਿਆਂਗੇ। ਉੱਥੇ ਜਮਾ ਖੂੰਜੇ ਤੱਕ ਲਾ ਦੇ, ਖੂੰਜੇ ਦੀ ਲਾ ਦਾਂਗੇ ਉਰਾਂ ਨਾਲ, ਉਰਾਂ ਡਿੱਕਾ ਜਿਹਾ ਨਹੀਂ ਰਹਿਣਾ।
ਦੂਜਾ ਤਾਂ ਫਿਰ ਇੱਧਰ ਪੂਰਾ ਤਾਂ ਇੱਧਰ ਹੀ ਹੈ।
ਹੈਂ? ਮੋਹਰਾ ਤਾਂ ਉਰੇ ਨੂੰ ਆਜੂ ਫਿਰ ਮਾੜੀ ਜਿਹੀ ਉਹ। 2 ਫੁੱਟ ਵੱਧ ਕਰ ਦੇ ਤੂੰ। ਬਾਹਲੀ ਨਹੀਂ, ਬਾਹਲੀ ਨਹੀਂ। ਕਹਿ ਮੋੜ ਮੋੜ ਜੇ ਪਾਵਾਂਗੇ। ਲੋਟ ਆ ਭਾਈ ਕੰਮ, ਦੋ ਮੋੜ ਇੱਕ ਪਾਈਪ। ਠੀਕ ਆ ਪਾਪਾ, ਜਿੰਨੀ ਕੁ ਡੂੰਘੀ ਆ ਉਨੀ ਕੁ 2 ਫੁੱਟ ਵੱਧ ਲਿਆਵਾਂਗੇ, ਫੁੱਟ ਡੂੰਘੀ ਕਰਾਂਗੇ ਜਿਹੜੀ।
ਜੈ ਸੇਠਾਂ ਦੀ।
9, 10, 11, 12, 13, 14, 15, 16, 17, 18, 19, 20, 22, 66, 68, 69, 70, 71, 72, 73, 74, 75, 76।
ਬਸ। 75 ਹੀ ਕਰ ਦੇ ਯਾਰ, ਵਾਧੂ ਉੱਥੇ ਤਾਂ ਰੋਟਾ ਹੀ ਲਾਉਣਾ ਕੱਟ ਕੇ ਬਾਹਰ ਹੀ ਪੈ ਜਾਣਗੇ ਇੱਕ।
300-300 ਫੁੱਟ ਪਾ ਮੈਂ ਮੰਨਣਾ ਵੀਰ ਮੈਂ।
ਚੱਕ ਬਈ, ਨੌਜਵਾਨ ਨੇ ਸਵਾ ਮਿੰਟ ਚ ਗਿਣਤੀ ਤੇ 1.5 ਮਿੰਟ ਚ ਵੱਢਤੀ, ਮਤਲਬ ਸਾਰਾ ਹੀ ਟੋਟਲ 1.5 ਮਿੰਟ ਆ।
ਲਓ ਜੀ, 2 ਮਿੰਟ।
ਹਾਂ।
ਮੈਨੂੰ ਉਹ ਕਹਿੰਦਾ ਬਾਈ ਯਾਰ ਤੈਨੂੰ ਚੱਕਰ ਚੁੱਕਰ ਆਊਗਾ, 300 ਫੁੱਟ ਮਿਣੀ ਭਰਾ ਹੁੰਦੇ ਸੀ।
ਨਹੀਂ ਹੈ ਤਾਂ ਚੱਕਰ ਵਾਲਾ ਕੰਮ ਹੀ ਆ, ਘੁੰਮੀ ਜਾਂਦਾ ਜੀ।
ਤੇ ਮੈਂ ਕਿਹਾ ਤੂੰ ਯਾਰ ਟੈਨਸ਼ਨ ਨਾ ਲੈ, ਮੇਰਾ ਕੰਮ ਬਾਹਲਾ ਚੱਲਦਾ ਬਈ।
ਮਿਣਤੀ ਗਿਣਤੀ ਸਹੀ ਹੋ ਜਾਂਦੀ
ਦੇ ਕੇ 13 ਸਾਲ ਦਾ ਐਕਸਪੀਰੀਅੰਸ ਆ।
ਹੈ ਓਏ।
ਹਾਂਜੀ।
ਪ੍ਰਗਟ।
ਹਾਂਜੀ।
ਇਹਦੇ ਨਾਲ ਵਧੀਆ ਮਿਣੀ ਜਾਂਦੀ ਆ ਫੱਟੇ ਜਿਹੇ ਨਾਲ।
1 ਫੁੱਟ ਦਾ ਹੋਣਾ ਬਾਈ।
ਅੱਛਾ।
ਕੱਢਦੀ ਨਹੀਂ।
ਠੀਕ ਹੈ, ਵੱਧ ਜੂਗੀ।
ਨਾ ਵਧੇ ਨਾ ਘਟੇ। ਐ ਕੋਈ ਕਹਿੰਦਾ ਬਾਜ਼ੂ ਕਿਉਂ ਵੀ
ਠੀਕ ਹੈ। ਤੇ 1 ਇੰਚੀ ਵਾਲੀ ਪਾਈਪ ਦਾ ਬਈ ਮਾਰ ਲਿਆ ਸੌਦਾ ਤੇ 6 ਰੁਪਈਏ ਫੁੱਟ।
ਓਏ ਦਿਖਾ ਵੀ ਨਾ ਕਹਿੰਦਾ ਪੈਸੇ ਹੈਗੇ। ਹੈ। ਅੱਛਾ।
ਚੱਲ ਬਈ ਲਾ ਦੇ ਜਿੰਦਾ ਵਾਲਾ।
ਪੈਨ ਲਗੋ ਜਗ੍ਹਾ ਇਹਦੇ।
ਹਾਂ ਦੇ।
ਚੱਲ ਚੰਗਾ ਮਿੱਤਰਾ।
ਚੰਗਾ ਜੀ।
ਸ਼ੁਕਰੀਆ, ਮਿਹਰਬਾਨੀ, ਲਵ you, love you. ਓ ਬੱਲੇ, ਚੱਲ ਦਬੱਲੀ ਚੱਲ। ਹੁਣੇ ਬੰਦ ਕਰੀਏ ਮੈਂ, ਲਾਈਟ ਨਹੀਂ ਭੱਜੀ। ਲੈ ਕਾਲਿਆ ਓਏ, ਇਹ ਗੱਗੂ ਦਾ ਨਾਂ ਲਿਖਿਆ ਕਹੇ ਤੇ ਇਹ ਕਹਿੰਦਾ ਮੈਂ ਆਪਦੇ ਭਾਈ ਕੋਲੇ ਜਾਊਂਗਾ।
ਚਲਾਊਗਾ ਮੋਟਰਸਾਈਕਲ ਦਾ
ਗੱਗੂ ਨੂੰ ਲਿਆ ਉਹ।
ਪੂਰੀ ਕਰੜੀ ਆ, ਕਾਲੀ ਨਾਲੋਂ ਵਧੀਆ ਇਹ।
ਹੈਂ?
ਕਾਲੀ ਨਾਲ ਵਧੀਆ।
ਵਧੀਆ ਹੀ ਆ ਬਸ, ਥੱਲੇ ਦੱਬੀ ਕੀ ਬੋਲਦੀ ਆ ਇਹ।
ਕਾਲੀ ਨਾ
ਮੋਟਰਸਾਈਕਲ ਹੀ ਮੰਗਣ ਲੱਗ ਗਿਆ।
ਕਾਲੀ ਤਾਂ ਉਹ ਰਬੜ ਵੀ ਨਹੀਂ ਵਿਕਦੀ।
ਪਾਸੇ ਹੋ ਜਾ ਮਿੱਤਰਾ, ਟੋਆ ਪਟਣਾ ਇੱਥੇ।
ਲੈ ਲੀਲੇ ਪਿੱਛੇ ਆ ਸਾਊਂਡ ਵਾਲੇ ਭਾਈ ਕਹਿੰਦੇ ਨਾ ਕਾਲੀ ਰਬੜ ਨਹੀਂ ਇੱਥੇ।
ਇੱਕੋ ਚੀਜ਼ ਆ ਮਾਈ, ਕੋਈ ਫਰਕ ਨਹੀਂ। ਚੱਲ ਕਾਲਿਆ ਕਰ ਬੋਣੀ, ਤੇਰੀ ਵੀਡੀਓ ਬਣਾਉਣੀ ਆ ਮੈਂ।
ਕੱਟਾ ਖੋਲਾ।
ਆ ਕੱਟਾ ਪਰੇ ਕਰ ਦਿਓ ਮੰਮੀ।
ਕਰ ਦਿੰਨੇ ਦਾ ਪਰੇ।
ਕੱਟਾ ਖੋਲ।
ਉਹ ਪਾਈਪ ਕਿੰਨੀ ਕੁ ਡੂੰਘੀ ਆ ਓਏ?
ਹੈ
ਇਹ ਥੋੜੀ ਥੋੜੀ ਐ ਪੱਟ ਕੇ ਫਿਰ ਕਸੌਲੀ ਨਾਲ ਖਾਲੀ ਬਣਾਵਾਂਗੇ।
ਉਹ ਤਾਂ ਗੋਡੇ ਨਹੀਂ ਡੂੰਘੀ ਹੋਊ।
ਆ ਤਾਂ ਪੀ ਗਈ ਸਾਰਾ।
ਆਹ ਉਹ ਹੋਰ ਮੰਗਦੀ ਉਹ ਪਾਣੀ ਉਹ।
ਆ ਕੱਟਾ ਪਰਲੇ ਕਿੱਲੇ ਤੇ ਕਰ ਦੋ ਕਿ ਵਾ ਮਾਰਦੀ ਆ।
ਮਾਰੂਗੀ।
ਇੱਧਰ ਬੰਨ ਦਿੰਨੇ ਆ ਉਹ ਸੰਗਲੀ ਤੇ ਇਹਨੂੰ ਪਰਿਓ।
ਆਹ ਰੇੜੀ ਨਾ ਬੰਦ ਨੇ।
ਆ ਮੈਂ ਸਾਲਾ ਸਾਂਝਾ ਕਰੜਾ ਹੋਊ ਇੱਥੇ। ਬਸ ਕਾਲੇ ਇੱਧਰ ਕਸੌਲੀ ਨਾਲ ਹੀ ਕਰ ਦਿਆਂਗੇ, ਤਾਂ ਪੋਲੇ ਹੀ ਆ।
ਅੱਛਾ ਜੀ।
ਇੱਧਰ ਇੱਧਰ ਆ ਮੱਝਾਂ ਥੱਲੇ ਕਰੜਾ ਵਾਲਾ ਕੰਚ ਬਣਿਆ ਪਿਆ ਜਮੀ।
ਆਹ ਤਾਂ ਬਹੁਤ ਘਾਟ ਆ ਯਾਰ, ਆਹ ਤਾਂ ਮੱਥੇ ਨੂੰ ਚੜੀ ਜਾਂਦੀ।
ਨੀ ਤਾਂ ਕਹੀ ਨਹੀਂ ਪਈ।
ਲੀ ਦਾ ਕੀ ਆ ਮਾਤਾ, ਇਹ ਤਾਂ ਆਜੂ
ਕਿਹੜੇ ਚੁੰਡ ਲੋੜ ਮਾਰ।
ਟੇਡੇ ਵੱਟ ਲੈ ਇੰਨਾ।
ਹੈ
ਥੋੜੇ ਜਿਹੇ ਬਹੁਤ ਆ।
ਐਂ ਕਰਕੇ ਕਸੌਲੀ ਚੱਲਣੀ ਨਹੀਂ ਆ ਥੱਲੇ ਵੀ ਹਲੇ ਕਰੜਾ ਗਾ।
ਹਾਂ।
ਆਹ ਦੇ ਕਾਲੇ ਦਾ ਹਿਸਾਬ ਆ।
ਕਾਲਾ ਤਾਂ ਭੈੜਾ ਗਾ, ਬਾਹਲਾ ਕਰੜਾ ਕੰਮ ਉਹਦੇ।
ਆ ਤਕੜਾ ਫਿਰ ਨੂੰ।
ਕਾਲਾ ਤਾਂ ਬਹੁਤ ਭੈੜਾ ਜੀ ਇਹ।
ਪੈ ਖੋਲ ਕਿਆ ਕਰਨੀ ਆ?
12 ਕੋ ਵਾਲੀ ਚਾਹ ਬਣਾ ਦੋ ਮਈ।
24 ਵਾਲੀ 12 ਕੋ ਫੇਰੇ ਹੀ ਪਲਟਾ ਹੀ।
ਪਿਓ ਚਲੋ ਨਾ।
12 ਇਹਦੇ ਵਿੱਚ 36 ਹੋ ਗਏ।
ਮਿੱਠਾ ਰੋਕ ਕੇ।
ਪੱਤੀ ਠੋਕ ਕੇ
ਆਹ ਨਾਸਾਂ ਨਾ ਬਣਾ ਲੈ, ਨਾਸਾਂ ਬਣਾ ਕੇ ਲਾ ਦੇ ਤੂੰ।
ਇੱਧਰਲੇ ਪਾਸੇ ਹੋ ਜਾ।
ਦੇਖੀ ਵੀ ਕਿਤੇ ਗਾ ਨੂੰ ਨਾ ਮਤਾ ਰਾਮ ਆਇਆ ਵਿਚਾਰੀ ਨੂੰ।
ਵੱਜੇ ਨਾ ਉਹਦੇ, ਪਰੇ ਹੋ ਜਾ।
ਆਹ ਕਿਹੜੀ ਆ?
ਤੂੰ ਤਾਂ ਇਹ ਦੇਖਣੀ
ਵੱਡੀ ਤਾਂ ਹੀ ਆ।
ਉਰੇ ਆਉਂਦੀ ਆ।
ਓਏ
ਬਹੁਤ ਇੰਨੀ ਤਾਂ
ਥੋੜੀ ਥੋੜੀ ਹੋਰ ਖੁਰਚ ਦਿਆਂਗੇ। ਇੱਥੇ ਸਿੱਧੀ ਰੱਖ ਹੌਦ ਬੰਨੀ ਨੂੰ, ਇੱਧਰ ਨੂੰ ਹੌਦ ਬੰਨੀ ਨੂੰ। ਲੀ ਕਿੱਥੇ ਆ ਦੇਖ ਪਰੇ ਇਹਨਾਂ ਆਏ ਕਿਵੇਂ ਹੋ ਜੂ ਆਪੇ।
ਆਪੇ ਹੋ ਜੂਗੀ।
ਉਹ ਬਾਕਿਆ ਗੇਟ ਬੰਨੀ ਨੂੰ
ਐਂ ਤਾਂ ਹੋ ਰਿਹਾ ਹੁਣ।
ਇੱਧਰ ਨੂੰ ਕਰ ਲੈ ਯਾਰ।
ਕੁਝ ਹੈ ਕੀ ਆ?
ਕੁਛ ਨਹੀਂ ਹੈ ਤਾਂ ਮਾੜਾ ਮੋਟਾ ਉਹੀ ਹੋਊ ਕੁਛ, ਪਰਤ ਚ ਆਇਆ ਹੋਇਆ।
ਹਾਂ, ਕਲਿੱਪ ਹੀ ਨੇ ਜੁੜੀਆਂ ਜਦੋਂ।
ਪਾ ਦੇ ਕੱਟ ਕੇ ਦੇਖੀ ਜਾਊਗੀ। ਖੋਲੇ ਭਾਈ ਇੱਧਰ ਮਿਸਤਰੀ ਨੇ ਸਫੈਦੇ ਹੋਰੇ। ਇਹ ਆ ਲੈ, ਤੂੰ ਚੇਲਾ ਬਣੇਗਾ ਕਰਨੀ ਹੈ, ਸਿੱਖ ਗਿਆ ਕੰਮ? ਚੱਲ ਫਿਰ ਚੱਕ ਕਹੀ ਕੁਹਾੜੀ, ਕਸੌਲੀ ਨਾਲ ਖਾਲੀ ਡੂੰਘੀ ਕਰ ਦੇ। ਲੋਟਾ ਚਾਹ ਪਿਆ ਦਿੰਨੇ।
ਕਰ ਦੂੰਗਾ ਮਾੜਾ ਜਿਹਾ।
ਚੱਲ ਪਹਿਲਾਂ ਤੈਨੂੰ 12 ਕੋ ਵਾਲੀ
ਲੱਗ ਜਾ ਹੁਣ ਕਰ ਦੇ। ਅੱਖੇ ਨੀ ਲੱਗਦਾ ਓਏ, ਅੱਖੇ ਨੀ ਲੱਗਦਾ ਓਏ।
ਪਰਨਾ ਚੱਜ ਨਾਲ ਬੰਨ ਲਿਆ ਕਰ। ਚਾਹ ਪੀ ਲਓ ਪਹਿਲਾਂ।
ਸਾਡੇ ਤੇ ਬਾਈ ਹੋ ਕਰਦਾ
ਆ ਗਿਆ।
ਆੜੀ ਆੜੀ ਦੇਖੋ ਤੁਸੀਂ।
ਚੱਲ ਓਏ ਚਾਹ ਪੀ ਕਰਨੀ।
ਕਰਨੀ ਮੰਜਾ ਕਿੱਥੇ ਲੱਗਿਆ? ਤੈਨੂੰ ਚਾਹ ਪਿਆਵਾਂਗੇ ਮੈਂ ਕੁੰਡਾ ਨਾਲ। ਆੜੀ ਨੂੰ ਪਤਾ ਲੱਗ ਗਿਆ ਵੀ ਇਹਨੂੰ ਪਤਾ।
ਨਾ, ਇਹ ਪਿੰਡ ਦਾ ਸਭ ਤੋਂ ਗਾਣੇ।
ਚਾਹ ਪੀ ਲਓ।
ਕਿਹੜੇ ਨੂੰ ਚਾਹ ਪਾ ਦਿੱਤਾ ਜੀ?
ਹਾਂ, ਸਾਡੇ ਤਾਂ ਧੋ ਧੋ ਕੇ ਚਲਾਉਂਦੇ ਆ ਭਾਈ ਨੋਟ ਅਸੀਂ।
ਚਲਾਉਂਦੇ ਆ ਧੋ ਧੋ ਕੇ।
ਵੱਧ ਮਹਿੰਗੇ ਵਿਕਦੇ ਆ।
ਜੇਬ 'ਚ ਰੱਖ ਦਿੰਦੇ ਹੋ?
ਹੈਂ?
ਕਿਹਦੀ ਜੇਬ 'ਚ?
ਕਿਹਦੀ ਜੇਬ 'ਚ ਸੀਗੇ ਇਹ?
ਪੈਸੇ।
ਪੈਸੇ ਬਾਹਲੇ ਹੋ ਗਏ ਹੋਣਗੇ ਮੈਨੂੰ ਲੱਗਦਾ।
ਮਸ਼ੀਨ ਚੋਂ ਕੱਢੀ ਗਈ, ਇੱਕ ਨਿਕਲਿਆ, 10 12 ਹੋਰ ਦੋ ਨਿਕਲਿਆ ਏ।
ਹੋਰ ਵੀ ਨਾ ਹੋਣ ਕਿਤੇ, ਹੋਰ ਵੀ ਨਾ ਹੋਣ ਕਿਤੇ।
ਮੇਰੀ ਸਾਡੀ ਨੇ ਤੇ ਹੀ ਬਸਲੀ ਮੋਹਨ।
ਹਾਂ ਭਾਈ, ਇਸੇ ਨੇ ਮੁੰਡੇ ਨੂੰ ਫੜਾ ਦੇ।
ਤੂੰ ਵੀ ਸਿਆਣਾ ਬੰਦਾ ਓਏ, ਪੈਸੇ ਤਾਂ ਕੱਢ ਲਿਆ ਕਰ ਜੇਬ ਚ, ਵਿੱਚ ਧੋਈ ਜਾਨਾ। ਚਾਹ ਪੀ ਲਾ ਓਏ, ਠੰਡੀ ਹੋ ਗਈ ਬਿਸਕੁਟਾਂ ਦੇ ਨਾਲ।
ਲਾਈਟ ਖਾਓ, ਲਾਈਟ ਰਹੋ।
ਆ ਲਿਓ, ਕਰਨੀ ਕਿੱਧਰ ਗਿਆ? ਭੁਜੀਆ ਖਵਾ ਦੇ।
ਬਿਜਲੀ ਆ ਜੇ ਆ ਖੋਲ। ਲਾਈਟ ਲਿਖਿਆ ਇਹਦੇ ਤੇ।
ਖਾਣਾ?
ਮਾਰ ਕਿੰਨੀ ਚ ਦੇਖੀ।
ਇਹ ਖਵਾ ਦਿੰਦੇ ਆ। ਇਹਦੇ ਚ ਲਾਈਟ ਆ 1100 ਵਾਟ ਵੋਲਟ। ਚਾਹ ਪੀ ਲਿਆ ਕਰਨੀ।
ਉਹਨੂੰ ਖਵਾ ਫਿਰ।
ਤੇ ਪਹਿਲਾਂ ਐ ਕੰਗਣੀ ਥੱਲੇ ਪਾਸੇ ਪਾ ਦੇ ਇਹਨੂੰ। ਮੈਨੂੰ ਦੀਂਦਾ ਨਹੀਂ ਇੱਧਰੋਂ। ਨਹੀਂ, ਬਾਡਾ ਜਿਹਾ ਨਾ ਰੱਖ ਇਹਦੇ ਕੋਲੇ। ਐ ਲਾ ਕੇ ਇਹਨੂੰ ਇੱਥੋਂ ਲਾ ਕੇ ਘੁਮਾ ਦੇ, ਇੱਕ ਪਾਸੇ ਘੁਮਾ ਦੇ, ਜਿੱਧਰ ਮਰਜ਼ੀ ਘੁਮਾ ਦੇ, ਬਸ ਲੱਗ ਗਿਆ। ਮੂੰਹ ਨਾ ਉੱਤੇ ਕਰੀਂ, ਕਈ ਵਾਰ ਲਾਟ ਜੀ ਇਹ ਵੱਡੀ ਮਾਰਦਾ, ਸਮਾਰ ਕੇ ਨਾ ਲੱਗਿਆ ਹੋਵੇ, ਫਿਰ ਫੋਕੀ ਜੀ ਗੈਸ ਨਿਕਾਲ ਦਿੰਦਾ।
ਪੈ ਵੜਦੇ ਆ ਤਾਂ।
ਪੈਪ ਵੱਢ ਕੇ ਫਿਰ ਕਰਾਂਗੇ ਦਿੱਤੀ।
ਰੇਂਜ ਕਰਨੀ ਪੈਂਦੀ।
ਹੈਂ, ਰੇਸ ਤਾਂ ਇੱਥੋਂ ਹੋ ਕੇ ਬਸ ਮਾੜੀ ਜਿਹੀ ਚੱਲ ਜਾਂਦਾ ਸੀ। ਆ ਦੇਖ, ਥੋੜਾ ਛੱਡ ਲੈ, ਮੂੰਹ ਪਰੇ ਰੱਖੇ, ਚੱਲ ਪਿਆ।
ਚੱਲ ਪਿਆ, ਕਰਕੇ ਦੇਖ। ਇੰਨਾ ਕਾ
ਆ ਨਹੀਂ, ਛਾਂ ਚ ਦੀਂਦਾ ਗਾ, ਹੁਣ ਦਿਸੂਗਾ।
ਪੈਪ ਦਾ ਮੂੰਹ।
ਪੱਤੀਆਂ ਨਹੀਂ ਪਰੇ ਕਰੀਆਂ, ਗਰਮ ਬੜੀਆਂ ਹੋ ਜਾਣਗੀਆਂ ਉਹ। ਬੰਦ ਕਰ ਦੇ। ਚੈੱਕ।
ਮਾੜਾ ਹੋਰ ਤੱਕ ਦੇ।
ਲੋਟ ਆ ਬਸ।
ਲੰਪ ਲਾ ਦੇ।
ਤਾਰ ਬੰਦ ਹੋ।
ਹਾਂ, ਪਹਿਲੀ ਹੁਣੀ ਬੰਨ ਦਿੰਦਾ ਫਿਰ ਤਾਂ ਛੇਤੀ ਤੀ।
ਬੰਦ ਕਰੀ। ਦੂਜੇ ਲੋਟ ਚੜਾ ਲਾ, ਥੱਲੋਂ ਮੂੰਹ ਘੁਮਾ ਲਾ, ਵਿੰਗ ਪਰੇ ਨੂੰ ਰੱਖ ਦੇ। ਕਲੰਪ ਲਾ ਦੇਂਗੇ ਇੱਥੇ।
ਬਾਹਲੀ ਜ਼ਿਆਦਾ ਨਾ ਗਰਮ ਕਰੀ ਫਿਰ ਮੁੜ ਜੂਗੀ।
ਬਾਹਲੀ ਨਾ ਕਰ, ਬਾਤੀ ਹੈ ਇਹ। ਹਜੇ ਹੀ ਵੱਧ ਕਰੀ ਆ, ਹਜੇ ਹੀ ਵੱਧ ਕਰੀ ਆ ਗਰਮ।
ਸਿੱਧੀ ਰੱਖੀ
ਇਹ ਤਾਂ ਸਿੱਧੀ ਹੈ।
ਇੰਨੀ ਡਰ ਗਈ। ਜਾਣ ਦੇ ਜਾਣ ਸਹੀ ਆ। ਤੱਕੀ ਓਏ। ਹੈਲੋ ਹੋਰ ਲਗਾ ਕੇ।
ਦੇਖ ਲੱਗੀ। ਤੱਤੀ ਕਰ ਦੇ ਇਹਨੂੰ ਉੱਤੇ, ਤੱਤੀ ਕਰਕੇ ਤੂੰ ਮਾੜਾ ਜਿਹਾ ਕੱਪੜੇ ਨਾਲ ਨਾਲ ਚਪੇੜੇ।
ਬਸ ਲੋੜ ਹੀ ਨਹੀਂ। ਹਾਏ ਵੀ ਕਰਦਾ ਓਏ। ਚਲੋ ਵਿਛਾਈਏ ਇਹਨੂੰ, ਕੱਢ ਦਿੰਨੇ ਆ। ਖੜ ਜਾ, ਗਾਂ ਡਰੂਗੀ ਕਾਲਿਆ ਇੱਧਰੋਂ।
ਪੈਪ ਤਾਂ ਬਾਹਲੀ ਵਧੂ ਲੱਗਦਾ।
ਵਧੂਗੀ ਪੈਪ, ਵੱਧਦੀ ਨਹੀਂ,
ਪੈਪ ਤਾਂ ਬਿੰਦਾਂ ਨਾਲ ਹੀ ਵੱਧਦੀ ਸੀ।
ਨਾ ਗੁੱਛੇ ਹੀ ਲਿਆਦਾ ਚੱਕ ਕੇ ਇਹ ਤੁਸੀਂ ਗੁੱਛੇ ਹੀ ਲੈ ਮੋੜ ਕੇ ਆਇਓ ਆਪੇ ਕਰ ਲੈਣੀ।
ਵੱਧ ਜੂ ਕੋਈ ਨਾ ਮਾੜੀ ਮੋਟੀ, ਫਿਰ ਕੀ ਆ, ਕਦੇ ਕੰਮ ਆਊ 4 ਫੁੱਟ। ਚੱਲ ਮੋੜ ਆਵਾਂਗੇ ਕੋਈ ਨਾ।
ਹੋਰ ਉਹ ਕਹਿੰਦਾ ਥਾਂ ਉਹਨੇ ਮੂਹਰੇ ਤੇਰੇ ਪਾਪਾ ਨੂੰ ਰੋਣਾ।
ਕਿੱਥੋਂ
ਜਿਹੜੇ ਉਹ ਉੱਥੇ ਟਪਾਉਣੀ ਪੈਪ, ਪੈਪ ਥੱਲੇ ਦੀ ਪੈਪ ਟਪਾਉਣੀ।
ਕਿੱਥੋਂ ਦੀ ਟਪਾਉਣੀ ਆ? ਥੱਲੋਂ ਦੀ ਜਾਂ ਤਾਂ ਹੱਥ ਨਾਲ ਕੱਢ ਦੂੰ ਮੈਂ, ਲੈ ਜਾ।
ਮੇਰੀ ਗੱਲ ਨਹੀਂ।
ਬੰਦਾ ਹੀ ਭੈੜਾ ਨਹੀਂ।
ਮੈਂ ਤਾਂ ਬਹੁਤ ਭੈੜਾ ਬੰਦਾ। ਖੁਸ਼ ਆ
ਕੌਲਾ ਲੈ ਲਾ, ਕੌਲਾ
ਹਾਂ, ਵੱਡੀ ਵਾਲੀ
ਹੈਂ ਕਾਲਾ?
ਵੇ, ਕੌਲਾ
ਓਏ ਉਹ ਲੈ ਗਿਆ
ਇੱਕ ਸੌ ਲੈ ਗਿਆ ਉਹ।
ਕੌਲਾ ਦੇ ਮਾਂ।
ਹੈਂ, ਕੋਲੇ ਨਾਲ ਨਹੀਂ ਨਿਕਲਦੀ,
ਉਹ ਪਹਿਲਾਂ ਇਧਰੋਂ ਲੈ ਜੂਗਾ।
ਕੌਲੀ
ਪੈਪ ਤੇ ਪੱਟ ਕੇ ਉਹ ਲਾ ਦੇਂਗੇ।
ਆਹ
ਥੱਲੋਂ ਦੀ ਟੱਪ ਜੂਗੀ, ਐਂ ਟਪਾ ਦਿਆਂਗੇ।
ਦੇਖੀ ਵੀ ਪਾਣੀ ਨਾ ਦੇ। ਦੋ ਆਉਂਦੀਆਂ ਪਾਈਪਾਂ ਦੋ।
ਤੂੰ ਤਾਂ ਲੇਟ ਹੋ ਗਈ ਤੇ ਤਾਂ ਕਰਤਾ ਸੀ ਆਪਣੇ ਦਾ ਕੰਮ।
ਪੈਪ ਤਾਂ ਪੂਰੀ ਆਊਗੀ ਸਾਲੇ ਨੂੰ। ਪੈਪ ਦਾ ਨਾ ਮਾਤਾ ਇਹ ਕੁਦਰਤੀ ਬਚ ਗਈ ਬਾਈ। ਮੈਂ ਟੱਕ ਚਲਾਇਆ ਇੱਧਰਲੀ ਤਾਂ ਯਾਦ ਨਹੀਂ ਸੀ ਮੇਰੇ ਹੱਥ ਤਾਂ ਯਾਦ ਸੀ ਪੈਪ ਇੱਥੋਂ ਵਾਲੀ ਨਾ ਜਮਾਂ ਵੀ ਨਹੀਂ।
ਇਹ ਨਹੀਂ, ਇੱਕ ਡੱਕ ਇੱਥੇ ਵੱਜਿਆ ਤੇ ਦੂਜਾ ਡੱਕ ਮਾਰਿਆ, ਉਹ ਐ ਚੱਕਿਆ ਨਾਲ ਰਹਿ ਗਈ ਇਹ।
ਦੂਜਾ ਟੱਕ ਮਾਰਨ ਲੱਗਿਆ ਮੈਨੂੰ ਦਿਸ ਗਈ,
ਵੀ ਆਇਦਾ ਪਾਣੀ ਆਉਂਦਾ ਢੋਲ ਦਾ।
ਉਹ ਮੇਰੇ ਯਾਦ ਨਹੀਂ ਰਹੀ ਸੀ। ਉਹ ਤਾਂ ਕੁਝ ਨਹੀਂ ਹੋਇਆ, ਕੁਦਰਤੀ ਬਚਤ ਰਹਿ ਗਈ ਉਹਦਾ।
ਪਾਈਪਾਂ ਹੀ ਪਾਈਪਾਂ ਨੇ ਆਪਣੇ ਤਾਂ ਵਾਲੀਆਂ।
ਹੂੰ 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 ਹੂੰ।
ਖਾਸੀ ਵਧੂ ਯਾਰ ਪੈਪ ਤਾਂ ਨਾ।
ਵਧੂਗੀ ਗਿਣਤੀ ਮਿੰਤੀ ਦਾ ਨਹੀਂ ਫਰਕ ਰਹਿ ਗਿਆ ਆਪਣੇ।
ਚਾਹ ਬਣਾ ਲੈਂਦੇ ਆ, ਮੈਂ ਚਾਹ ਰਹਿਣ ਦੇ, ਮੈਂ ਤੁਰਿਆ ਨਾ ਹੈਗਾ। ਕੋਈ ਨਾ ਕੰਮ ਹੀ
ਵੱਧ ਤਾਂ ਨਹੀਂ ਸੀ ਭੁੱਲ ਭੁਲੇਖੇ
ਤੈਨੂੰ ਲੈਂਦੀ ਆ।
ਹੈਂ। 76 ਫੁੱਟ ਰੱਸੀ ਨਾਲ ਮਿਲੀ ਸੀ ਯਾਰ।
ਰੱਸੀ ਫਿਰ ਲੱਫ ਗਈ ਹੋਣੀ ਆ ਬਾਅਦ ਚ।
ਪਤਾ ਨਹੀਂ ਆ ਮਿੱਟੀ ਜਿਹੀ ਕੱਢ ਕੇ ਲੈ ਡਲੀ ਡਲੀ।
ਦੱਬ ਦੇ ਕਾਲੇ
ਆ ਵੱਡੇ ਗੱਡੀ।
ਇੱਧਰਲੇ
ਡੱਬੇ 'ਚ ਰੱਖ ਲੈ।
ਛੱਡ ਦੇ।
ਬਾਹਲੀ ਨਹੀਂ ਵਧੀ ਕਾਲਿਆ, 5-6 ਫੁੱਟ ਹੀ ਵਧੀਆ। ਵਧੀ ਦਾ ਤਾਂ ਕੋਈ ਦੁੱਖ ਨਹੀਂ, ਚੱਲ ਕੰਮ ਆ ਜੂਗੀ ਤਾਂ।
ਇੰਨੀ ਤਾਂ ਮੈਂ ਹੀ ਕੰਮ ਲੈ ਲੂੰ। ਬਾਹਰੋਂ ਮੰਗਾਇਆ ਵੀ ਮਿਸਤਰੀ ਦੀ ਇਹ?
ਮਿਸਤਰੀ ਇਹ ਬਹੁਤ ਦੂਰੋਂ ਮੰਗਾਉਣਾ ਪੈਂਦਾ, ਕੋਈ ਵੀ ਕੰਮ ਹੋਵੇ।
ਹੂੰ।
ਸਾਰੇ ਭਾਂਤਾ ਮਿਸਤਰੀ ਇਹ ਅੱਡੋ ਅੱਡੀ ਦੱਸਣਾ ਪੈਂਦਾ ਜਾ ਕੰਮ।
ਅੱਛਾ, ਠੀਕ ਆ ਭਾਈ। ਮੈਨੂੰ ਵੀ ਲੱਗਿਆ ਵੀ ਬਾਹਰੋਂ ਆ ਮੁੰਡਾ, ਦੂਜਾ ਮੁੰਡਾ ਇਹ ਬਲੌਗ ਬਣਾ ਰਿਹਾ ਇਹਨਾਂ ਦੇ ਕੱਲ।
ਹਾਂ। ਹਾਂ।
ਛੋਟੀ ਲਿਆਉਣੀ ਥੋੜੀ, ਬੜਾ ਵੱਡਾ ਲਿਆਉਣਾ।
ਹੈਂ?
ਸਹੀ ਆ।
ਥੱਲੇ ਵਾਲਾ ਵਗ ਜਾਂਦਾ।
ਥੱਲੇ ਨਿਕਲਣਾ ਨਹੀਂ ਫਿਰ।
ਕੋਈ ਨਾ, ਥੱਲੇ ਵੀ ਜਾਂਦਾ ਫਿਰ। ਫਿਰ ਬਾਹਲਾ ਛੋਟਾ ਰਹਿ ਜਾਂਦਾ ਉਹ ਮੂੰਹ ਜਾ।
ਔਰ ਹੀ ਚੱਕ ਚਲਾ ਕੇ ਦੇਖੋ।
ਚਲਾ ਚਲਾ ਦੇ।
ਚੱਲ ਛੱਡ ਕੇ ਨਾ ਸੋਚਿਆ ਕਰਾਂ ਮੋਟਰ ਦੀ ਤੇ ਕਰੀਏ ਚੈੱਕ ਜੋੜ ਜੋੜ।
ਮਿਸਤਰੀ
ਤੈਨੂੰ ਕੀ ਲੱਗਦਾ ਜੋੜ ਸਹੀ ਆ?
ਜੋੜ ਜੋੜ ਤੱਕ ਹੀ ਰਿਪੋਰਟ ਆ।
ਨਹੀਂ ਨਹੀਂ, ਕਲੰਪ ਦੀ ਤਾਂ ਲੋੜ ਹੀ ਨਹੀਂ ਲੈਣਾ ਤੇ।
ਮਿਸਤਰੀ ਭੜਾ ਨਾ, ਮਿਸਤਰੀ ਬਾਹਰੋਂ ਮੰਗਾਇਆ ਹੈਗਾ।
ਹਾਂ, ਮਿਸਤਰੀ ਉਹ ਵੀ ਭੈੜਾ। ਛੱਡਤਾ, ਚਲਾ ਦੇ। ਲਾਈਟ ਹੈਗੀ ਗਲੇ ਅੰਦਰ, ਦੇਖੀ ਛਤੜੇ 'ਚ।
ਹੈ ਨਹੀਂ।
ਹੈਂ?
ਹੈ ਨਹੀਂ।
ਮੈਨੂੰ ਦੇਖਣੀ ਪਊਗੀ।
ਚੱਲ ਵੀ।
ਹੈਗੀ ਆ।
ਹੈਗੀ ਆ।
ਆ ਵੇਖ।
ਉਹ ਬੱਤੀ ਜਗਦੀ ਨਹੀਂ ਸਾਹਮਣੇ ਵਾਲੀ, ਸਾਹਮਣੇ ਵਾਲੀ ਬੱਤੀ ਜਗਦੀ ਨਹੀਂ।
ਪੈਪ ਭਰੂਗੀ ਹਲੇ।
ਤਾਂ ਕਰਕੇ ਦੇਖ ਪਾਣੀ ਚੱਲ ਜੂ ਕਿ ਨਹੀਂ।
ਪਾਣੀ ਤਾਂ ਖੜਕਾ ਹੀ ਸੁਣ ਜੂਗਾ।
ਆਪਣੀ
ਹੂੰ।
ਆ ਤਾਂ ਨਾਲ ਨਾ ਫੜ, ਇਹ ਤਾਂ ਚੱਕ ਰੱਖਿਆ ਮੈਂ।
ਇਹ ਤਾਂ ਉਹ ਹੀ ਫੜਾਈ ਨਾ ਡੱਬੇ ਖਾਲੀ। ਆ ਗਿਆ ਪਾਣੀ,
ਆ ਗਿਆ।
ਬਹੁਤ ਆ ਪਾਣੀ। ਬਾਬਾ ਜੀ ਵਿੱਚੋਂ ਕੀ ਦਿਖਾਉਣਾ ਹੋਣਾ।
ਖੜ ਜਾ।
ਇੱਕ ਨਾ ਲੋਟ ਆ ਬਾਈ ਕੰਮ। ਵਧਾਈਆਂ ਕਾਲੇ ਤੈਨੂੰ। ਚੱਕ ਬਈ, ਹੁਣ ਬਸ ਇਕੱਲੀ ਸੁੱਚ ਛੱਡਣ ਦੀ ਹੋ ਗਿਆ ਕੰਮ।
ਭਰਨ ਵਾਲੀ ਆ।
ਤੇ ਉਹ ਪੈਪ ਤਾਂ ਮੱਝਾਂ ਮੁੱਝਾਂ ਨਮਾਉਣ ਨੂੰ ਜਾਂ ਕਿਸੇ ਵੇਲੇ ਮਾੜਾ ਮੋਟਾ ਟਰੈਕਟਰ ਲਾ ਧੋਣ ਨੂੰ ਕੰਮ ਦੇ ਜਾ ਕਰੋ। ਹਾਂ, ਵਧਾਈਆਂ ਮਾਤਾ ਜੀ।
ਵਧਾਈ ਹੋਵੇ ਤੈਨੂੰ ਵੀ, ਸੁੱਖ ਹੋ ਗਿਆ।
ਹਾਂ, ਬਸ ਸੁਖੀ ਹੈਗਾ, ਭੱਜੇ ਜਾਂਦੇ ਸੁੱਚ ਛੱਡ ਜਾ ਕਰਾਂਗੇ।
ਮੈਂ ਬਿਜਲੀ ਕਰਦੇ।
ਹੂੰ। ਮਾੜਾ ਮੋਟਾ ਹੋਊਗਾ, ਹਟ ਵੀ ਜਾਊਗਾ, ਇਹ ਤਾਂ ਇੰਨਾ ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਜੋੜਨ ਅੱਗੇ ਪੈ ਰਹਿਣ ਦੇ, ਬਾਕੀ ਅੱਟ ਦਿੰਨੇ ਆ।
ਵਿੱਚੋਂ ਕੱਢਦਾ ਗਾ ਇਹ ਤੱਤੀ ਵਾਲੀ ਕਰ ਉੱਥੋਂ ਨਿਕਲਦਾ ਵਾ।
ਖਾਲੀ ਭਾਈ ਇਹ ਜਾਣ ਕੇ ਅਸੀਂ ਛੋਟੀ ਪੱਟੀ ਇੰਨੀ ਕੀ ਵਾਧੂ ਆ, ਚੱਲ ਵੀ ਹੌਲੀ ਹੌਲੀ ਇਹ ਜੰਮ ਜੂ ਤੇ ਚੱਲ ਇਹ ਪਾਈਪ ਵੀ ਊਂ ਚੱਲ ਖੈਰ ਕਾੜੀ ਹੁੰਦੀ ਆ, ਇਹ ਕੋਈ ਬਾਹਲਾ ਦਾਬ ਆਉਂਦੀ ਵੀ ਨਹੀਂ। ਤੇ ਪਹਿਲਾਂ ਇੱਕ ਉਹ ਬਾਹਰ ਨੂੰ ਦੱਬ ਕੇ ਪਾਈ ਸੀ, ਉਹਦੇ ਉੱਤੇ ਦੀ ਤੂੜੀਆਂ ਤੱਪੇ 100 ਵਾਰੀ ਟਰੈਕਟਰ ਲੰਘਾਤਾ, ਕੋਈ ਦਿੱਕਤ ਨਹੀਂ ਆਉਂਦੀ, ਇੰਨੀ ਕੀ ਪੱਟੀ ਸੀ। ਬਾਕੀ ਥੱਲੋਂ ਡੂੰਘੀ ਹੋਵੇ ਖਾਲੀ, ਇਹ ਪੱਕੇ 'ਚ ਰਹਿ ਜਾਂਦੀ ਐ, ਮਤਲਬ ਕੋਈ ਟਾਇਰ ਟੱਪਦਾ ਵੀ ਆ, ਤੇ ਲੰਮੇ ਲੋਟ ਟੱਪਦਾ ਮਾੜਾ ਜਿਹਾ ਖਤਰਾ ਵੀ ਹੋ ਸਕਦਾ।
ਫੈਵੀਕੋਲ।
ਚੱਲ ਇੰਨੇ ਕੁ ਜਦੋਂ ਟਰੈਕਟਰ ਚੱਲਦਾ ਹੋਊ ਉਦੋਂ ਨੂੰ ਕਰੜੀ ਹੋ ਜੂ ਤੇ ਹੌਲੀ ਹੌਲੀ ਉੱਤੋਂ ਦੀ ਇਹਦੇ ਭਾਈ ਉਹ ਬਣਾ ਦਿਆਂਗੇ ਫਰਸ਼।
ਉਦੋਂ ਨੂੰ ਭਾਈ ਦੋ ਚਾਰ ਮੀਂਹ ਆ ਜਾਣਗੇ ਤੇ ਇਹ ਕਾੜਾ ਹੋ ਜੂ ਕੰਮ।
ਅੱਜ ਪਾਣੀ ਪਾ ਦਿੰਦੇ ਆ ਮਾੜਾ ਜਿਹਾ, ਉਹ ਪਾਈਪ ਪਈ ਆ ਕੋਲੇ, ਜੰਮ ਜੂਗਾ, ਮੀਂਹ ਆਊਗਾ।
ਨਹੀਂ, ਮੀਂਹ ਆਊਗਾ, ਮੀਂਹ ਆਊਗਾ।
ਹਾਂਜੀ, ਤੁਸੀਂ ਵੀ ਸਲਾਹ ਦੇਣੀ ਆ ਕੋਈ? ਨਹੀਂ, ਠੀਕ ਹੈ ਮਿੱਤਰਾ।
ਡਲੀਆਂ ਇੱਧਰ ਤਾਂ ਯਾਰ। ਬਣ ਗਈ ਗੱਲ ਕਾਲਿਆ?
ਜ਼ਰੂਰ ਜੀ।
ਜ਼ਰੂਰ ਦਾ ਕੀ ਮਤਲਬ?
ਬਣ ਜੂ।
ਹਾਂ ਕਹਿ ਨਾ ਕਹਿ, ਹਾਂ ਬਣ ਜੂਗੀ ਫੇਰ ਠੀਕ ਹੈ। ਇੱਕ ਗੇੜਾ ਹੋਰ ਦੇਈਂ ਥੋੜਾ ਥੋੜਾ।
ਬਲ ਆ ਗਿਆ ਇੱਧਰ, ਪੁੱਠਾ ਮੁੜਿਆ ਹੁਣ।
ਪੈਪ ਲਾ ਕੇ ਅੱਟ ਤੀ ਖਾਲੀ ਮੁੱਦਾ ਗਾਇਬ ਕਰਤਾ ਤੇ 750 ਰੁਪਏ ਚ ਉੱਥੋਂ ਤੱਕ ਪੈਪ ਪਈ ਇਹ ਪਹੁੰਚਦੀ ਹੋ ਗਈ ਇਹ ਇੱਥੋਂ ਲਾ ਕੇ ਖੈਰ ਸੁੱਖ ਨਾਲ। ਮਾਤਾ ਇੱਧਰ ਭਾਈ ਬਲੌਗੋ ਬਲੌਗੀ ਹੋ ਰਿਹਾ ਮਤਲਬ।
ਕਿਲੋ।
ਠੀਕ ਆ ਭਾਈ। ਆ ਕਿਹੜਾ ਬਲੌਗ ਲਾ ਰੱਖਿਆ ਮੈਂ?
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ, ਧੰਨਵਾਦ ਤੁਹਾਡੇ ਵਾਲਾ ਵਾਲਾ।
ਪਰਸੋਂ ਵਾਲਾ।
ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਦੁਬਾਰੇ
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਵਾਲਾ ਵਾਲਾ।
ਐ ਨਹੀਂ, ਮੈਂ ਕਹਿੰਦਾ ਸੀ ਵੀ ਦੁਬਾਰੇ ਕਹਿ ਤਾਂ ਆਪਾਂ ਬੁਲਾ ਦਿੱਤੀ ਸੀ ਪਹਿਲਾਂ।
ਹਾਂ ਹਾਂ, ਤੂੰ ਇੰਨੇ ਵਾਰੀ ਹੁਣ ਕੱਟਣਾ ਪਊ ਤੈਨੂੰ।
ਤੇ ਕੱਟਦਾ ਨਹੀਂ, ਬਸ ਐਂ ਰੱਖ ਦਿਆਂਗੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ, ਦੇਖਦੇ ਰਹੋ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਬਾਲਾ। ਜੁੜੇ ਰਹੋ channel ਦੇ ਨਾਲ, ਧੰਨਵਾਦ ਤੁਹਾਡੇ ਤੋਂ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ ਤੇ ਤੁਰਤ ਲੈ ਕੇ ਤੁਰਤ ਇੱਕ ਬਲੌਗ ਜ਼ਰੂਰ ਦੇਖਣਾ।
ਬਸ ਚੈੱਕ ਬਾਈ, ਸਤਿ ਸ੍ਰੀ ਅਕਾਲ ਬਾਈ, ਮਿਲਦੇ ਹਾਂ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ।
ਬਸ।
ਦੋ ਵਾਰੀ ਆ ਗਿਆ ਤੇ ਸਾਨੂੰ ਪਿਆਰਾ ਸਮਾਨ ਲਿਆਦਾ ਅੱਜ ਭਾਈ ਬਾਹਲਾ ਤਾਈਓ ਤੁਹਾਨੂੰ ਬੇਨਤੀ ਕਰੀ ਅੱਜ ਸਾਰੇ।
ਸਤਿ ਸ੍ਰੀ ਅਕਾਲ ਬਾਈ। ਚਾਹ ਚੌਪੜ ਗਏ। ਠੀਕ ਹੈ, ਸਤਿ ਸ੍ਰੀ ਅਕਾਲ ਬਾਈ ਜੀ।